ਫਤਿਹਗੜ੍ਹ ਸਾਹਿਬ ਨੇੜਲੇ ਪਿੰਡ ਦਾਦੂ ਮਾਜਰਾ ਵਿਖੇ ਗੁੱਗਾ ਨੌਮੀ ਦੇ ਸੰਬੰਧ ਵਿੱਚ ਸਮੂਹ ਨਗਰ ਇਲਾਕਾ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕੁਸ਼ਤੀ ਦੰਗਲ ਮੇਲਾ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਕੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਲਿਹਾਰ ਸਿੰਘ ਚੁੰਨੀ ਅਤੇ ਕਾਂਗਰਸ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਮਨਜੀਤ ਸ਼ਰਮਾ ਸਰਹੰਦ ਨੇ ਝੰਡੀ ਵਾਲੀ ਕੁਸ਼ਤੀ ਦੇ ਪਹਿਲਵਾਨਾਂ ਦੀ ਹੱਥ ਜੋੜੀ ਕਰਾਈ। ਝੰਡੀ ਦੀ ਕੁਸ਼ਤੀ ਪਹਿਲਵਾਨ ਸ਼ੇਰਾ ਬਾਬਾ ਫਲਾਈ ਅਤੇ ਗੌਰਵ ਇੰਦੌਰ ਦੇ ਵਿਚਕਾਰ ਹੋਈ। ਦੋਨਾਂ ਪਹਿਲਵਾਨਾਂ ਵਿਚਕਾਰ ਤਕਰੀਬਨ 20 ਮਿੰਟਾਂ ਦੇ ਕਰੀਬ ਕਾਂਟੇ ਦੀ ਟੱਕਰ ਹੋਈ। ਜਦੋਂ ਕੋਈ ਨਤੀਜਾ ਸਾਹਮਣੇ ਨਾ ਆਉਂਦਾ ਦੇਖ ਪ੍ਰਬੰਧਕਾਂ ਵੱਲੋਂ ਪਹਿਲਵਾਨਾਂ ਨੂੰ 2 ਮਿੰਟ ਦਾ ਖੁੱਲ੍ਹਾ ਸਮਾਂ ਦਿੱਤਾ ਗਿਆ, ਪਰ ਕੋਈ ਨਤੀਜਾ ਸਾਹਮਣੇ ਨਾ ਆਇਆ ਤਾਂ ਦੋਨਾਂ ਪਹਿਲਵਾਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਅਤੇ ਦੋਨਾਂ ਪਹਿਲਵਾਨਾਂ ਨੇ ਝੰਡੀ ਦੀ ਕੁਸ਼ਤੀ ਦਾ ਨਗਦ ਇਨਾਮ ਪ੍ਰਾਪਤ ਕੀਤਾ।
ਮੈਂ ਇਸ ਪਿੰਡ ਦਾ ਜੰਮਪਲ ਹਾਂ। ਇਸ ਪਿੰਡ ਦੇ ਵਿੱਚ ਮੈਂ ਜੰਮਿਆ ਪਲਿਆ। ਮੈਂ ਲਗਭਗ 30-35 ਸਾਲ ਇਸ ਨਗਰ ਦੇ ਵਿੱਚ ਗੁਜ਼ਾਰੇ। ਹੁਣ ਮੈਂ ਚੁੰਨੀ ਜਾ ਕੇ ਰਹਿਣ ਲੱਗ ਗਿਆ। ਮੈਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਮੇਰੇ ਨਗਰ ਦੇ ਵਿੱਚ ਜਿਹੜਾ ਇਹ ਦੰਗਲ ਹੋ ਸਕਦਾ, ਇਹ 100ਵਾਂ ਵੀ ਹੋ ਸਕਦਾ। ਇਹ ਦੰਗਲ ਲਗਾਤਾਰ ਗੁੱਗਾ ਮਾੜੀ ਦੇ ਸੰਬੰਧ ਦੇ ਵਿੱਚ ਹਰ ਸਾਲ ਇਸ ਪਿੰਡ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ, ਜਿੱਥੇ ਬਹੁਤ ਵੱਡੇ ਵੱਡੇ ਇਨਾਮੀ ਪਹਿਲਵਾਨ ਆ ਕੇ ਕੁਸ਼ਤੀ ਦਾ ਦੰਗਲ ਸਾਨੂੰ ਕੁਸ਼ਤੀਆਂ ਦਿਖਾਉਂਦੇ ਆ। ਮੈਂ ਆਪਣੇ ਵੱਲੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਨਗਰ ਨਿਵਾਸੀ, ਇਲਾਕਾ ਨਿਵਾਸੀ, ਮੇਰੇ ਸਾਰੇ ਹੀ ਸਤਿਕਾਰਯੋਗ ਪਾਰਟੀ, ਜਿਹੜੀ ਵੀ ਮਰਜ਼ੀ ਪਾਰਟੀ ਦੇ ਹੋਣ, ਸਾਰਿਆਂ ਦਾ ਮੈਂ welcome ਜੀ ਆਇਆਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਆ ਕੇ, ਨਗਰ ਦੇ ਵਿੱਚ ਆ ਕੇ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਜਿਹੜੀ ਨਗਰ ਦੀ ਕਮੇਟੀ ਹੈ, ਉਹਨਾਂ ਦਾ ਵੀ ਮੈਂ ਬਹੁਤ ਵੱਡਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਇੱਕ ਬਾਰਿਸ਼ ਦੇ ਵਿੱਚ ਵੀ ਦੇਖੋ ਕਿੱਡਾ ਬੜਾ ਤੁਹਾਡੇ ਸਾਹਮਣੇ ਹੈ, ਤੁਸੀਂ ਪੱਤਰਕਾਰੀ ਨੂੰ ਬਿਲੋਂਗ ਕਰਦੇ ਹੋ, ਕਿੱਡਾ ਬੜਾ ਇਹਨਾਂ ਨੇ ਯੋਗਦਾਨ ਪਾ ਕੇ ਕਿੱਡਾ ਬੜਾ ਕੰਮ ਕੀਤਾ। ਮੈਂ ਆਪਣੇ ਇਲਾਕੇ ਦਾ, ਸਾਰੇ ਨਗਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਆ ਕੇ ਇਸ ਦੰਗਲ ਦੇ ਵਿੱਚ ਯੋਗਦਾਨ ਪਾਇਆ। ਮੈਂ ਆਪਣੇ ਵੱਲੋਂ ਅਗਲੀ ਦੰਗਲ ਦੇ ਲਈ, ਜਦੋਂ ਇਹ ਅਗਲਾ ਦੰਗਲ ਵੀ ਕਰਾਉਣਗੇ, 1 ਲੱਖ ਰੁਪਏ ਅਨਾਉਂਸ ਕਰਦਾ, ਕਿਉਂਕਿ ਮੈਨੂੰ ਮਾਣ ਹੈ, ਮੇਰਾ ਨਗਰ ਹੈ। ਮੈਂ ਆਪਣੇ ਵੱਲੋਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜਿੰਨੇ ਵੀ ਇਲਾਕੇ ਦੇ ਲੋਕ ਜੋ ਵੀ ਇੱਥੇ ਆਏ ਨੇ, ਨੌਜਵਾਨ ਆਏ ਨੇ, ਮੇਰੇ ਪਹਿਲਵਾਨ ਵੀਰ ਆਏ ਨੇ, ਦੂਰੋਂ ਦੂਰੋਂ ਚੱਲ ਕੇ ਆਏ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਵੀ ਆਪਣਾ ਉਪਰਾਲਾ ਕਰਦੀ ਹੋਊਗੀ, ਪਰ ਮੈਂ ਕਹਿੰਦਾ ਸਾਡੀ ਪਾਰਟੀ ਵੱਲੋਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਸ਼ਿਆਂ ਨੂੰ ਤਿਆਗੋ। ਨਸ਼ਿਆਂ ਤੋਂ ਬਚਾਉਣ ਲਈ ਇਹ ਜਿਹੜੇ ਕਰਾਏ ਜਾਂਦੇ ਨੇ, ਮੇਲੇ ਕਰਾਏ ਜਾਂਦੇ ਨੇ, ਭਾਵੇਂ ਉਹ ਕਬੱਡੀਆਂ ਦੇ ਹੋਣ, ਭਾਵੇਂ ਪਹਿਲਵਾਨ ਦੇ ਤੌਰ ਤੇ ਹੋਣ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਮੇਰੇ ਮਨਜੀਤ ਸ਼ਰਮਾ ਜੀ ਖੜੇ ਹੈ, ਰਣਜੀਤ ਤਰਖਾਨ ਮਾਜਰਾ ਜੀ ਤੇ ਬਾਕੀ ਮੇਰੇ ਨਾਲ ਸਰਪੰਚ ਪੰਚ ਤੇ ਪੂਰੀ ਪ੍ਰਬੰਧਕ ਕਮੇਟੀ ਨਾਲ ਹੈ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਜਿਹੜੀ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਕਿ ਅਗਲੇ ਵਾਰ ਮੈਂ ਹੋਰ ਵੱਡਾ ਯੋਗਦਾਨ ਪਾਊਂਗਾ ਜਿੰਨੇ ਜੋਗਾ ਮੈਂ ਹੈ। ਇਹ ਮੇਰਾ ਨਗਰ ਹੈ, ਇਸ ਨਗਰ ਵਿੱਚ ਮੈਂ ਬਹੁਤ ਵੱਡੀ ਕੋਈ ਗੱਲ ਕਹਿ ਨਹੀਂ ਸਕਦਾ, ਕਿਉਂਕਿ ਮੈਂ ਇੱਥੇ ਜੰਮਿਆ ਪਲਿਆ, ਮੈਂ ਇੱਥੇ ਰਿਹਾ। ਮੈਂ ਸਾਰੇ ਨਗਰ ਤੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜਾ ਕੁਸ਼ਤੀ ਦੰਗਲ ਹੋ ਰਿਹਾ ਹੈ, ਕਿਉਂਕਿ ਇੱਕ ਪਾਸੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸੀ ਪੰਜਾਬ ਨੂੰ, ਔਰ ਇਹ ਛੇਵਾਂ ਦਰਿਆ ਜਿਹੜਾ ਹੁਣ ਨਸ਼ਿਆਂ ਦਾ ਵਗਣਾ ਸ਼ੁਰੂ ਹੋ ਚੁੱਕਿਆ ਹੈ। ਅਗਰ ਤੁਸੀਂ ਇਹ ਨਸ਼ਿਆਂ ਤੋਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤੇ ਸਾਨੂੰ ਜਿਹੜੇ ਸਾਡੇ ਕੁਸ਼ਤੀ ਦੰਗਲ ਨੇ, ਭਾਵੇਂ ਸਾਡੀ ਫੁੱਟਬਾਲ ਹੈ, ਭਾਵੇਂ ਕ੍ਰਿਕਟ ਹੈ, ਭਾਵੇਂ ਕਬੱਡੀ ਹੈ, ਇਹਦੇ ਵਾਸਤੇ ਸਾਨੂੰ ਬਹੁਤ ਜ਼ੋਰ ਨਾਲ ਉਪਰਾਲਾ ਕਰਨਾ ਚਾਹੀਦਾ। ਔਰ ਅੱਜ ਇਹ ਬਲਿਹਾਰ ਸਿੰਘ ਜੀ ਨੇ ਵੀ ਹੁਣ ਪਹਿਲਾਂ ਕਹਿ ਕੇ ਹਟੇ ਨੇ ਵੀ ਸਾਨੂੰ ਇਹ ਦੰਗਲ ਕਰਾਉਣ, ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਪਸ਼ੂਆਂ ਦੀ ਰਾਖੀ ਵਾਸਤੇ ਅਤੇ ਪਿੰਡ ਦੀ ਉੱਨਤੀ ਤੇ ਤਰੱਕੀ ਵਾਸਤੇ ਅਸੀਂ ਦੰਗਲ ਕਰਾਉਂਦੇ ਹੁੰਦੇ ਸੀ, ਪਰ ਹੁਣ ਜਿਹੜਾ ਛੇਵਾਂ ਦਰਿਆ ਵਗਦਾ ਨਸ਼ਿਆਂ ਦਾ, ਇਹਨੂੰ ਠੱਲ ਪਾਉਣ ਵਾਸਤੇ ਸਾਨੂੰ ਸਪੋਰਟਸ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਸਾਰੀ ਆਈ ਹੋਈ ਸਾਧ ਸੰਗਤ ਦਾ ਆਪਣੇ ਵੱਲੋਂ ਧੰਨਵਾਦ ਵੀ ਕਰਦਾ, ਕਿਉਂਕਿ ਬਹੁਤ ਸਾਰੇ ਨਗਰਾਂ ਦੇ ਨੇੜੇ ਨੇੜੇ ਲੋਕ ਆ ਕੇ ਇਸ ਦੰਗਲ ਦੇ ਵਿੱਚ ਆਉਂਦੇ ਨੇ। ਇੱਕ ਵਾਰੀ ਫੇਰ ਤੁਹਾਡੇ ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀ ਆ ਕੇ ਸਾਰੇ ਖੇਡ ਮੇਲੇ ਨੂੰ ਲੋਕਾਂ ਦੇ ਸਾਹਮਣੇ ਰੂਬਰੂ ਕਰ ਰਹੇ ਹੋ।
ਜੈ।